ਲਈ ਕੀ ਜਾਣਕਾਰੀ ਹੈ?
ਅ, ਅੱਜ ਜਿਹੜੇ ਸਬ ਇੰਸਪੈਕਟਰ ਨੇ ਕਿਰਨਜੀਤ ਕੌਰ ਐਸਐਚਓ ਮਹਿਲ ਕਲਾਂ, ਇਹਨਾਂ ਕੋਲ Surinder Kaur wife of Buta Singh, late Buta Singh, Sardar Buta Singh, ਉਹਨਾਂ ਨੇ ਬਿਆਨ ਲਿਖਾਇਆ ਸੀਗਾ ਕਿ ਬਈ ਉਹਨਾਂ ਦੇ ਹਸਬੈਂਡ ਨੂੰ ਉਹਨਾਂ ਦੇ ਬੇਟੇ, ਜਿਸ ਦਾ ਨਾਂ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਤੇ ਉਹਨਾਂ ਦੇ ਹੀ ਬੇਟੇ ਨੇ, ਵੱਡੇ ਨੇ, ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਕਿਰਚ ਮਾਰ ਕੇ ਕਤਲ ਕਰਤਾ। ਵਜ੍ਹਾ ਰੰਜਿਸ਼ ਸੀਗੀ ਵੀ ਉਹ ਜਿਹੜੀ ਆਪਣੇ ਫਾਦਰ ਸਾਹਿਬ ਦੇ ਨਾਂ 'ਤੇ ਜਿਹੜੀ ਜ਼ਮੀਨ ਸੀ ਉਹ ਉਸ ਨੂੰ ਆਪਣੇ ਨਾਂ ਕਰਾਉਣਾ ਚਾਹੁੰਦਾ ਸੀ, ਜਦਕਿ ਜਿਹੜਾ ਹੈ ਮ੍ਰਿਤਕ ਹੈ ਉਹਦੇ ਪੋਤਾ ਪੋਤੀ ਜਾਂ ਜਿਹੜਾ ਅਕਿਊਜ਼ਡ ਹੈ ਉਹਦੇ ਬੱਚੇ ਵੀ ਕੈਨੇਡਾ ਰਹਿੰਦੇ ਨੇ, ਉਹਦਾ ਭਰਾ ਵੀ ਕੈਨੇਡਾ ਰਹਿੰਦਾ ਔਰ ਚੰਗੇ ਸੌਖੇ ਨੇ। ਬਟ ਉਹ ਜਿਹੜਾ ਹੈ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੈ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਉਹ ਕਤਲ ਕਰਤਾ ਤੇ ਉਹ ਉਹਦੀ ਜਿਹੜੀ ਤਫਤੀਸ਼ ਜਾਰੀ ਹੈ, ਤਫਤੀਸ਼ ਕਰ ਰਹੇ ਹੈ ਸਾਡੀ ਪੁਲਿਸ ਪਾਰਟੀ, ਫੋਰੈਂਸਿਕ ਦੀ ਟੀਮ ਬੁਲਾਈ ਹੋਈ ਹੈ। ਬਾਕੀ ਜਿਹੜਾ ਤਫਤੀਸ਼ ਦਾ ਕੋਈ ਵੀ ਅੱਗੇ ਪਾਰਟ ਆਉਂਦਾ ਹੈ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂਜੀ ਸਰ।
ਹਾਂ, ਜਿਹੜਾ ਇੱਕ ਹੋਰ ਵੀ ਜਿਵੇਂ ਕੋਈ ਲੋਕ ਕਹਿੰਦੇ ਸੀ ਉਹ ਨਸ਼ੇ ਦਾ ਆਦੀ ਸੀ, ਨਹੀਂ, ਉਹ ਆਮ ਨਸ਼ਾ ਕਰਦਾ ਸੀ, ਜਿਵੇਂ ਕੋਈ ਸ਼ਰਾਬ ਸ਼ਰੂਬ ਪੀਂਦਾ ਜਾਂ ਕੋਈ ਜਿਵੇਂ ਅਫੀਮ ਭੁੱਕੀ ਜਾਂ ਜਿੱਥੋਂ ਵੀ ਮਿਲ ਜੇ ਮਿਲ ਜਾਂਦਾ। ਲੇਕਿਨ ਸਾਡੇ ਕੋਲ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਜਾਂ ਕਿਸੇ ਨੂੰ ਪੱਕਾ ਹੀ ਸਮੈਕੀਆ ਸੀ ਜਾਂ ਕੁਛ ਸੀਗਾ, ਲੇਕਿਨ ਉਹ ਆਮ ਸੀਗਾ ਉਹ ਬੰਦਾ ਅਤੇ ਕਬੀਲਦਾਰ ਵੀ ਸੀ, ਉਹਦੇ ਬੱਚੇ ਬਾਹਰ ਗਏ ਹੋਏ ਨੇ। ਲੇਕਿਨ ਚਲੋ ਘਰ 'ਚ ਗੁੱਸਾ ਹੈ, ਉਹਦੇ ਫਾਦਰ ਸਾਹਿਬ ਨਾਲ ਕਿਸੇ ਗੱਲ 'ਤੇ ਹੋਈ ਅਤੇ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਕਿਰਚ ਮਾਰ ਕੇ, ਕਿਰਚਾਂ ਮਾਰ ਕੇ ਉਹ ਕਤਲ ਕਰਤਾ।
ਸਰ, ਪਹਿਲਾਂ ਵੀ ਕੋਈ ਝਗੜਾ ਸੀ ਇਹਨਾਂ ਵਿੱਚ ਜਾਂ?
ਨਹੀਂ, ਸਾਡੇ ਕੋਲ ਪੁਲਿਸ ਕੋਲ ਕੋਈ ਕਿਸੇ ਕਿਸਮ ਦੀ ਇਨਫੋਰਮੇਸ਼ਨ ਨਹੀਂ ਹੈ। ਜੇ ਕੋਈ ਝਗੜਾ ਸੀ ਵੀ ਤਾਂ ਇਹਨਾਂ ਦੇ ਘਰੇਲੂ ਆਪਸ ਦੇ ਵਿੱਚ ਸੀ, ਘਰ ਦੇ ਵਿੱਚ ਸੀ, ਜੋ ਸਾਡੇ ਕੋਲ ਨਹੀਂ ਇਨਫੋਰਮ ਹੋਇਆ ਤੇ ਸਾਡੇ ਕੋਲ ਤਾਂ ਇਨਫੋਰਮੇਸ਼ਨ ਸਿਰਫ ਮਰਡਰ ਦੀ ਹੈ।
ਠੀਕ ਹੈ ਸਰ, ਅਰੈਸਟ ਬਾਰੇ ਵੀ ਕੋਈ ਦੱਸੋ।
ਹਾਂ, ਅਰੈਸਟ ਕਰ ਲਾਂਗੇ ਜੀ ਉਹਨੂੰ, ਛੇਤੀ ਕਰ ਲਾਂਗੇ, ਕਿਤੇ ਨਹੀਂ ਜਾਣ ਦਿੰਦੇ।
ਦੁਬਾਰਾ ਕਰੋ ਸਰ। ਗ੍ਰਿਫਤਾਰ ਕੀਤਾ ਗਿਆ ਜਾਂ ਕਿਵੇਂ?
ਨਹੀਂ, ਅਰੈਸਟ ਕਰ ਲਾਂਗੇ ਜੀ ਉਹਨੂੰ, ਅਰੈਸਟ ਕਰ ਲਾਂਗੇ ਉਹਨੂੰ, ਇੱਕ ਅੱਧੇ ਦਿਨ 'ਚ ਹੀ ਅਰੈਸਟ ਕਰ ਲਾਂਗੇ।
ਹਾਂਜੀ।